ਬੀਬੀਆਂ ਦਾ ਰਸ਼ ਜ਼ਿਆਦਾ ਹੈ। ਤਾਂ ਮੇਰੇ ਨਾਲ ਆ ਜੁੜੇ ਨੇ ਬਾਈ ਸਰਬਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਹੜਤਾਲ ਜਿਹੜੀ ਕਿਉਂ ਕੀਤੀ ਗਈ ਹੈ, ਉਹਨਾਂ ਤੋਂ ਵੀ ਆਪਾਂ ਜ਼ਬਾਨੀ ਸੁਣਦੇ ਹਾਂ। ਹਾਂਜੀ ਬਾਈ ਜੀ, ਹੜਤਾਲ ਅੱਜ ਕਿਉਂ ਕੀਤੀ ਗਈ ਹੈ?
ਹੜਤਾਲ ਜੀ ਕੱਚੇ ਕੰਮ ਪੱਕੇ ਕੀਤੇ ਜਾਣ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਜਿਹੜੀਆਂ ਤਨਖਾਹਾਂ ਰੈਗੂਲਰ ਕੀਤੀਆਂ ਜਾਣ ਵੀ ਇੰਨੀ ਤਰੀਕ ਨੂੰ ਮਿਲਣੀ ਮਿਲਣੀ, ਜਿਹਦਾ ਕੋਈ ਅਪਾਇ ਹੈ ਨਹੀਂ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ। ਇਹ ਹੜਤਾਲ ਅੱਜ ਹੀ ਰਹੂਗੀ, ਕਿੰਨੇ ਵਜੇ ਤੱਕ ਰਹੂਗੀ?
ਇਸ ਕਰਕੇ ਅੱਜ ਪੂਰਾ ਦਿਨ ਰਹੂਗੀ ਜੀ, ਦੇਸ਼ ਵਿਆਪੀ ਹੜਤਾਲ ਹੈ ਜੀ, ਕੇਟਰ ਯੂਨੀਅਨ ਦੀ ਪੂਰੇ ਦਿਹਾੜੀ ਪੂਰਾ ਦਿਨ ਰਹੂਗੀ ਅੱਜ।
ਅੱਜ ਪੂਰਾ ਦਿਨ ਰਹੂਗੀ ਹੜਤਾਲ। ਠੀਕ ਹੈ ਜੀ, ਅੱਛਾ, ਪੂਰਾ ਦਿਨ ਰਹੂਗੀ ਅੱਜ।
ਹਾਂਜੀ,
ਤੇ ਇਹਦਾ ਮਤਲਬ ਕਿ ਅੱਜ ਬੀਬੀਆਂ ਨੂੰ ਥੋੜਾ ਔਖਾ ਹੋ ਜਾਊਗਾ।
ਔਖਾ ਤਾਂ ਹੁੰਦਾ ਹੀ ਹੈ ਜੀ, ਜਦੋਂ ਕੋਈ ਸਿਸਟਮ ਚੱਲਦਾ ਕੰਮ, ਪ੍ਰਾਈਵੇਟ ਸਰਵਿਸ ਸਾਰੀ ਚੱਲਦੀ ਆ, ਜੋ ਸਰਕਾਰੀ ਆ ਉਹ ਬੰਦ ਆ ਜੀ।
ਅੱਛਾ ਜੀ, ਪ੍ਰਾਈਵੇਟ ਤਾਂ ਸਾਰੀ ਚੱਲ ਰਹੀ ਹੈ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਹਾਂ ਸਰਬਾ ਵੀਰੇ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਆਪਾਂ ਕਹਿੰਦੇ ਜਿਹੜੀਆਂ ਮਾੜੀਆਂ ਮੋਟੀਆਂ ਮੰਗਾਂ ਦਾ ਮਸਲਾ ਹੱਲ ਕੀਤਾ ਜਾਵੇ ਜੀ।
ਅੱਛਾ ਜੀ,
ਸਰਕਾਰ ਦੇ ਰਹਿ ਗਏ ਸਾਲ ਅੱਠ ਨੌ ਮਹੀਨੇ ਰਹਿ ਗਏ ਇਹਨਾਂ ਦੇ ਜੀ।
ਹਾਂਜੀ ਹਾਂਜੀ,
ਗਰੀਬ ਬੰਦੇ ਹਰੇਕ ਵਿਚਾਰਾ ਮਾੜਾ ਮੋਟਾ ਮਸਲਾ ਇਹਨਾਂ ਦਾ ਹੱਲ ਕੀਤਾ ਜਾਵੇ ਜਲਦੀ ਜਲਦੀ।
ਠੀਕ ਹੈ ਜੀ,
ਜਿਹੜੇ ਪਰਚੇ ਪੁਰਚੇ ਨੇ ਰੱਦ ਕੀਤੇ ਜਾਣ, ਸਾਡੀ ਤਾਂ ਇਹੀ ਮੰਗ ਆ ਵਿਚਾਰਿਆਂ ਦੀ।
ਰੱਦ ਕੀਤੇ ਜਾਣ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਰੇਕ ਦੇ ਬੱਚਾ ਪਰਿਵਾਰ ਆ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਜਿਹੜਾ ਆਹ ਮੁਲਾਜ਼ਮ ਜਿਹੜਾ ਸੰਘਰਸ਼ ਕਰ ਰਹੇ ਨੇ, ਤੁਸੀਂ ਕਿਵੇਂ ਮੰਨਦੇ ਹੋ ਉਹਨੂੰ ਲੈ ਕੇ?
ਇੱਕ ਅਰਥ ਚ ਆਪਦੀ ਚੰਗੀ ਖਾਤਰ ਹੀ ਕਰਦੇ, ਗਾਂਹ ਭਵਿੱਖ ਖਾਤਰ ਕਰਦੇ, ਬੱਚਿਆਂ ਖਾਤਰ ਕਰਦੇ ਆਪਦੇ ਜੀ।
ਠੀਕ ਹੈ ਜੀ, ਠੀਕ ਹੈ,
ਜੇ ਹੁਣ ਇਹਨਾਂ ਵਿਚਾਰਿਆਂ ਨੂੰ ਕੋਈ ਮਸਲਾ ਹੱਲ ਹੀ ਨਾ ਹੋਊ ਨਾ, ਗਾਂਹ ਉਤਲੇ ਪਰਚੇ ਹੋਊਗੇ ਜੀ।
ਅੱਛਾ ਜੀ,
ਤਨਖਾਹ ਇਹਨਾਂ ਦੀ ਜਿਹੜੀ ਆਉਂਦੀ ਸੱਤ ਅੱਠ ਹਜ਼ਾਰ ਤਨਖਾਹ ਆਉਂਦੀ ਹੈ, ਕਮਿਸ਼ਨ ਕੋਚ ਨੂੰ ਵਿਚਾਰੇ ਦਾ ਮਾੜਾ ਮੋਟਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ,
ਜੋ ਓਵਰ ਟਾਈਮ ਆ ਜੀ, ਉਹ ਪਰਚੇ ਪੁਰਚੇ ਹੋ ਗਏ, ਇਹਨਾਂ ਦੇ ਰੱਦ ਕੀਤੇ ਜਾਣ ਤੇ ਗਾਂਹ ਮਸਲਾ ਵਿਚਾਰਿਆਂ ਦਾ ਹੱਲ ਕੀਤਾ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਆ ਇੱਧਰ ਆ ਮੋਗੇ ਤੋਂ ਜਾਣ ਵਾਲੀਆਂ ਜਿਹੜੀਆਂ ਬੱਸਾਂ ਜਿਹੜੀਆਂ ਚੱਲਦੀਆਂ ਨੇ, ਬੀਬੀਆਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਆ ਉਹਨਾਂ ਨੂੰ ਇੰਤਜ਼ਾਰ ਹੈ ਸਰਕਾਰੀ ਬੱਸ ਦਾ। ਹਾਲਾਂਕਿ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਅੱਜ ਹੜਤਾਲ ਹੈ, ਪਰ ਉਹ ਫਿਰ ਵੀ ਬੱਸਾਂ ਦੀ ਉਡੀਕ ਦੇ ਵਿੱਚ ਨੇ। ਤੁਸੀਂ ਦੇਖ ਸਕਦੇ ਹੋ ਮੋਗੇ ਨੂੰ ਜਾਣ ਵਾਲੀਆਂ ਜਿਹੜੀਆਂ ਸਵਾਰੀਆਂ ਖੜੀਆਂ ਨੇ। ਤਾਂ ਜੇ ਮੈਂ ਉਧਰਲੇ ਪਾਸੇ ਦੀ ਗੱਲ ਕਰਾਂ, ਉਧਰ ਫਰੀਦਕੋਟ ਨੂੰ ਜਾਣ ਵਾਲੀਆਂ ਜਿਹੜੀਆਂ ਸਵਾਰੀਆਂ ਖੜੀਆਂ ਨੇ, ਬਹੁਤ ਤਾਦਾਦ ਦੇ ਵਿੱਚ ਲੇਡੀਜ਼ ਨੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਅੱਜ ਹੜਤਾਲ ਹੈ। ਲਓ ਜੀ, ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨਵਾਂ ਬੱਸ ਸਟੈਂਡ ਕੋਟਕਪੂਰਾ ਤੋਂ। ਮੈਂ ਜਮਾਂ ਬੱਸ ਸਟੈਂਡ ਦੇ ਵਿਚਾਲੇ ਖੜਾ, ਤਾਂ ਉਧਰਲੇ ਪਾਸੇ ਦੇਖ ਲਓ, ਉਧਰਲੇ ਪਾਸੇ ਬੀਬੀਆਂ ਵੀ ਖੜੀਆਂ। ਉੱਥੋਂ ਫਰੀਦਕੋਟ ਨੂੰ ਬੱਸਾਂ ਜਾਂਦੀਆਂ ਨੇ, ਫਰੀਦਕੋਟ ਆ ਸ਼੍ਰੀ ਮੁਕਤਸਰ ਸਾਹਿਬ। ਤਾਂ ਆਹ ਦੇਖ ਲਓ, ਮੈਂ ਤੁਹਾਨੂੰ ਅੱਗੇ ਵੀ ਦਿਖਾ ਦਿੰਦਾ, ਬੱਸ ਸਟੈਂਡ ਸਾਹਮਣੇ ਕੋਟਕਪੂਰਾ ਲਿਖਿਆ ਹੋਇਆ। ਤਾਂ ਮੁਲਾਜ਼ਮਾਂ ਨੇ ਜਿਹੜੀ ਅੱਜ ਹੜਤਾਲ ਕੀਤਾ, ਚੱਕਾ ਜਾਮ ਕੀਤਾ ਸਰਕਾਰ ਦੇ ਵਿਰੁੱਧ, ਸਰਕਾਰ ਦੇ ਖਿਲਾਫ, ਕਿ ਉਹਨਾਂ ਦੀ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ। ਲਓ ਜੀ, ਬੱਸ ਸਟੈਂਡ ਦਾ ਤੁਸੀਂ ਹਾਲ ਦੇਖ ਰਹੇ ਹੋ। ਆ ਅੱਜ ਕਾਫੀ ਜਿਹੜੀ ਚਹਿਲ ਪਹਿਲ ਆ ਉਹ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ ਕਈ ਲੋਕਾਂ ਨੂੰ ਪਤਾ ਕਿ ਹੜਤਾਲ ਹੈ, ਕਈਆਂ ਨੂੰ ਪਤਾ ਹੀ ਨਹੀਂ ਹੈਗਾ। ਜਿਨ੍ਹਾਂ ਨੂੰ ਪਤਾ ਉਹ ਨਹੀਂ ਆਏ, ਉਹਨਾਂ ਨੇ ਸਫ਼ਰ ਨਹੀਂ ਕਰਨਾ। ਕਈਆਂ ਦਾ ਹੁੰਦਾ ਕਿ ਉਹ ਆਧਾਰ ਕਾਰਡ ਦੇ ਨਾਲ ਹੀ ਸਫ਼ਰ ਕਰਨਗੇ, ਪਰ ਕਈਆਂ ਦਾ ਹੁੰਦਾ ਕਿ ਨਹੀਂ, ਆਧਾਰ ਕਾਰਡ ਤੋਂ ਬਗੈਰ ਵੀ ਚੱਲ ਜੂਗਾ। ਲਓ ਜੀ, ਬੀਬੀਆਂ ਦੇ ਵਿੱਚ ਇੱਥੇ ਨਿਰਾਸ਼ਤਾ ਜਿਹੜੀ ਪਾਈ ਜਾ ਰਹੀ ਕਿਤੇ ਨਾ ਕਿਤੇ।
ਤਾਂ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਜਿਨ੍ਹਾਂ ਬੀਬੀਆਂ ਨੇ ਆਧਾਰ ਕਾਰਡ ਤੇ ਸਫ਼ਰ ਕਰਨਾ, ਉਹ ਅੱਜ ਘਰੇ ਰਹਿਣ, ਆਪਣਾ ਕੰਮ ਕਰਨ। ਜਿਨ੍ਹਾਂ ਨੇ ਕੋਈ ਐਮਰਜੈਂਸੀ ਕਿਤੇ ਜਾਣਾ ਤਾਂ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ, ਉਹ ਜਾ ਸਕਦੀਆਂ ਨੇ। ਤਾਂ ਤੁਹਾਨੂੰ ਮੈਂ ਅੱਜ ਹਾਲਾਤ ਦੱਸੇ ਨੇ ਬੱਸ ਸਟੈਂਡ ਕੋਟਕਪੂਰਾ ਦੇ, ਯਾਨੀ ਕਿ ਬੱਸਾਂ ਦੇ, ਸਰਕਾਰੀ ਬੱਸ ਦੇ, ਕਿ ਅੱਜ ਸਰਕਾਰੀ ਬੱਸਾਂ ਦੀ ਹੜਤਾਲ ਹੈ। ਸਾਰੀਆਂ ਬੱਸਾਂ ਫਰੀਦਕੋਟ ਡਿਪੂ ਦੇ ਵਿੱਚ ਖੜੀਆਂ ਨੇ, ਅੱਜ ਬੱਸਾਂ ਨਹੀਂ ਚੱਲ ਰਹੀਆਂ। ਲਓ ਜੀ, ਪ੍ਰਾਈਵੇਟ ਬੱਸਾਂ ਪੂਰੀ ਤਾਦਾਦ ਦੇ ਵਿੱਚ ਚੱਲ ਰਹੀਆਂ ਨੇ। ਅੱਜ ਪ੍ਰਾਈਵੇਟ ਬੱਸਾਂ ਦੀ ਚਾਂਦੀ ਹੈ, ਮੈਂ ਇਹ ਗੱਲ ਕਹੂੰਗਾ, ਸਰਕਾਰੀ ਬੱਸਾਂ ਬੰਦ ਨੇ। ਲਓ ਜੀ, ਇੱਧਰ ਜਿਹੜਾ ਹੈਗਾ ਫਰੀਦਕੋਟ ਜਾਣ ਵਾਲੀਆਂ ਬੱਸਾਂ ਹੈਗੀਆਂ, ਪ੍ਰਾਈਵੇਟ ਬੱਸਾਂ ਲਗਾਤਾਰ ਆ ਰਹੀ- ਆ ਰਹੀਆਂ ਨੇ, ਸਰਕਾਰੀ ਬੱਸਾਂ ਬਿਲਕੁਲ ਠੱਪ। ਮੈਂ ਤੁਹਾਨੂੰ ਬੱਸ ਸਟੈਂਡ ਦਾ ਨਜ਼ਾਰਾ ਵੀ ਦਿਖਾ ਰਿਹਾ, ਪਰ ਇੱਥੇ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗਾ, ਬੱਸ ਸਟੈਂਡ ਦੇ ਹਾਲਾਤ ਬਹੁਤ ਮਾੜੇ ਨੇ। ਬਾਥਰੂਮਾਂ ਦੀ ਗੱਲ ਕਰੀਏ ਤਾਂ ਮੁਸ਼ਕ ਮਾਰਦਾ, ਲੋਕ ਪਰੇਸ਼ਾਨ ਨੇ, ਬਾਥਰੂਮ ਕਿੱਥੇ ਕਰਨਾ, ਲੇਡੀਜ਼ ਨੂੰ ਖਾਸ ਕਰਕੇ ਵੱਡੀ ਦਿੱਕਤ ਆਉਂਦੀ ਹੈ। ਤਾਂ ਇਹਨਾਂ ਸਮੱਸਿਆ ਦਾ ਵੀ ਜਿਹੜਾ ਹੈਗਾ ਨਗਰ ਕੌਂਸਲ ਨੂੰ ਹੱਲ ਕਰਨਾ ਚਾਹੀਦਾ। ਜਿਹੜੀ ਦੂਸਰੀ ਜਿਹੜੀ ਸਮੱਸਿਆ ਤੁਹਾਨੂੰ ਦਿਖਾ ਰਿਹਾ ਸਰਕਾਰੀ ਬੱਸਾਂ ਬੰਦ ਦੀ, ਉਹ ਇੱਕ ਵੱਖਰਾ ਮੈਟਰ ਹੈ, ਉਹ ਇੱਕ ਸਰਕਾਰੀ ਮੈਟਰ ਹੈ, ਸਰਕਾਰ ਸਰਕਾਰ ਸਰਕਾਰੀ ਪੱਧਰ ਤੇ ਹੈ। ਲਓ ਜੀ, ਸਰਕਾਰੀ ਬੱਸਾਂ ਬੰਦ, ਪ੍ਰਾਈਵੇਟ ਬੱਸਾਂ ਦੀ ਚਾਂਦੀ। ਬਠਿੰਡਾ ਨੂੰ ਪ੍ਰਾਈਵੇਟ ਬੱਸਾਂ, ਮੋਗੇ ਨੂੰ ਪ੍ਰਾਈਵੇਟ ਬੱਸਾਂ, ਫਰੀਦਕੋਟ ਨੂੰ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ, ਸਰਕਾਰੀ ਬੱਸਾਂ ਬਿਲਕੁਲ ਬੰਦ ਨੇ। ਲਓ ਜੀ, ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਜਾਣਕਾਰੀ ਦੇਣਾ ਹੈ। ਦੇਖ ਸਕਦੇ ਹੋ ਕਿ ਅੱਜ ਜਿਹੜੀ ਹੜਤਾਲ ਕੀਤੀ ਗਈ ਆ ਪਨਬੱਸ ਤੇ ਸਰਕਾਰੀ ਬੱਸਾਂ ਵੱਲੋਂ, ਹਾਲਾਂਕਿ ਪ੍ਰਾਈਵੇਟ ਜਿਹੜੀਆਂ ਬੱਸਾਂ ਉਹ ਚੱਲ ਰਹੀਆਂ ਨੇ, ਤਾਂ ਬੱਸਾਂ ਪਿੱਛੇ ਪ੍ਰਾਈਵੇਟ ਆ ਰਹੀਆਂ ਨੇ, ਤਾਂ ਬਹੁਤ ਸਾਰਾ ਰਸ਼ ਬੀਬੀਆਂ ਦਾ ਇੱਥੇ ਹੋ ਗਿਆ, ਕਿਉਂਕਿ ਬੀਬੀਆਂ ਨੇ ਆਉਣਾ ਜਾਣਾ ਹੁੰਦਾ ਹੈ ਆਧਾਰ ਕਾਰਡ ਵਾਲੀ ਬੱਸ ਤੇ, ਉਹ ਅੱਜ ਨਹੀਂ ਅੱਜ ਆ ਰਹੀ, ਜਿਸ ਕਰਕੇ ਬੀਬੀਆਂ ਨੂੰ ਭਾਰੀ ਦਿੱਕਤ ਜਿਹੜੀ ਉਹ ਅੱਜ ਹੋ ਰਹੀ ਹੈ। ਤਾਂ ਜਿਹੜੀ ਇਹ ਹੜਤਾਲ ਕਿਉਂ ਕੀਤੀ ਗਈ ਹੈ, ਤੁਹਾਨੂੰ ਦੱਸਣਾ ਬਣਦਾ ਹੈ ਕਿ ਜਿਹੜੇ ਬਹੁਤ ਸਾਰੇ ਮੁਲਾਜ਼ਮ ਸਾਥੀ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਗਿਆ, ਉਹਨਾਂ ਦੇ ਜ਼ਮਾਨਤਾਂ ਨਹੀਂ ਹੋ ਰਹੀਆਂ। ਜੇ ਕੋਈ ਜ਼ਮਾਨਤ ਕਰਾਉਂਦਾ ਤਾਂ ਉਸ ਦੀ ਆਵਾਜ਼ ਜਿਹੜੀ ਉਹ ਬੰਦ ਕਰ ਦਿੱਤੀ ਜਾਂਦੀ ਸਰਕਾਰ ਵੱਲੋਂ। ਤੁਸੀਂ ਦੇਖ ਸਕਦੇ ਹੋ ਰਸ਼ ਬਹੁਤ ਆ ਬੀਬੀਆਂ ਦਾ।
ਤਾਂ ਮੁਲਾਜ਼ਮਾਂ ਦਾ ਕਹਿਣਾ ਕਿ ਉਹਨਾਂ ਦੇ ਜਿਹੜੇ ਮੁਲਾਜ਼ਮ ਕੱਚਿਆਂ ਤੋਂ ਪੱਕੇ ਕੀਤੇ ਜਾਣ, ਤਨਖਾਹਾਂ ਸਮਾਂ ਸਮੇਂ ਸਿਰ ਨਹੀਂ ਮਿਲਦੀਆਂ, ਤੁਸੀਂ ਦੇਖ ਸਕਦੇ ਹੋ, ਤੇ ਠੇਕੇਦਾਰੀ ਜਿਹੜਾ ਸਿਸਟਮ ਉਹ ਬੰਦ ਕੀਤਾ ਜਾਵੇ। ਲਓ ਜੀ, ਅੱਜ ਬੀਬੀਆਂ ਨੂੰ ਲੱਗਦਾ ਪ੍ਰਾਈਵੇਟ ਜਿਹੜਾ ਸਫ਼ਰ ਉਹ ਕਰਨਾ ਪਊਗਾ, ਆਧਾਰ ਕਾਰਡ ਵਾਲੀ ਬੱਸ ਅੱਜ ਉਹ ਬੰਦ ਹੈ। ਲਓ, ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਬੀਬੀਆਂ ਦਾ ਰਸ਼ ਜ਼ਿਆਦਾ ਹੈ। ਤਾਂ ਮੇਰੇ ਨਾਲ ਆ ਜੁੜੇ ਨੇ ਬਾਈ ਸਰਬਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਹੜਤਾਲ ਜਿਹੜੀ ਕਿਉਂ ਕੀਤੀ ਗਈ ਹੈ, ਉਹਨਾਂ ਤੋਂ ਵੀ ਆਪਾਂ ਜ਼ਬਾਨੀ ਸੁਣਦੇ ਹਾਂ। ਹਾਂਜੀ ਬਾਈ ਜੀ, ਹੜਤਾਲ ਅੱਜ ਕਿਉਂ ਕੀਤੀ ਗਈ ਹੈ?
ਹੜਤਾਲ ਜੀ ਕੱਚੇ ਕੰਮ ਪੱਕੇ ਕੀਤੇ ਜਾਣ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਜਿਹੜੀਆਂ ਤਨਖਾਹਾਂ ਰੈਗੂਲਰ ਕੀਤੀਆਂ ਜਾਣ ਵੀ ਇੰਨੀ ਤਰੀਕ ਨੂੰ ਮਿਲਣੀ ਮਿਲਣੀ, ਜਿਹਦਾ ਕੋਈ ਉਪਾਅ ਹੈ ਨਹੀਂ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ। ਇਹ ਹੜਤਾਲ ਅੱਜ ਹੀ ਰਹੂਗੀ, ਕਿੰਨੇ ਵਜੇ ਤੱਕ ਰਹੂਗੀ?
ਇਸ ਕਰਕੇ ਅੱਜ ਪੂਰਾ ਦਿਨ ਰਹੂਗੀ ਜੀ, ਸਟੇਟ ਵਿਆਪੀ ਹੜਤਾਲ ਹੈ ਜੀ, ਇੰਟਰ ਯੂਨੀਅਨ ਦੀ ਪੂਰੇ ਦਿਹਾੜੀ ਪੂਰਾ ਦਿਨ ਰਹੂਗੀ ਅੱਜ।
ਅੱਜ ਪੂਰਾ ਦਿਨ ਰਹੂਗੀ ਹੜਤਾਲ। ਠੀਕ ਹੈ ਜੀ, ਪੂਰਾ ਦਿਨ ਰਹੂਗੀ ਅੱਜ।
ਹਾਂਜੀ,
ਤੇ ਇਹਦਾ ਮਤਲਬ ਕਿ ਅੱਜ ਬੀਬੀਆਂ ਨੂੰ ਥੋੜਾ ਔਖਾ ਹੋ ਜਾਊਗਾ।
ਔਖਾ ਤਾਂ ਹੁੰਦਾ ਹੀ ਹੈ ਜੀ, ਜਦੋਂ ਕੋਈ ਸਿਸਟਮ ਚੱਲਦਾ ਕੰਮ, ਪ੍ਰਾਈਵੇਟ ਸਰਵਿਸ ਸਾਰੀ ਚੱਲਦੀ ਆ, ਜੋ ਸਰਕਾਰੀ ਆ ਉਹ ਬੰਦ ਆ ਜੀ।
ਅੱਛਾ ਜੀ, ਪ੍ਰਾਈਵੇਟ ਤਾਂ ਸਾਰੀ ਚੱਲ ਰਹੀ ਹੈ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ। ਹਾਂ ਸਰਬਾ ਵੀਰੇ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਆਪਾਂ ਕਹਿੰਦੇ ਜਿਹੜੀਆਂ ਮਾੜੀਆਂ ਮੋਟੀਆਂ ਮੰਗਾਂ ਦਾ ਮਸਲਾ ਹੱਲ ਕੀਤਾ ਜਾਵੇ ਜੀ।
ਅੱਛਾ ਜੀ,
ਸਰਕਾਰ ਦੇ ਰਹਿ ਗਏ ਸਾਲ ਕੇ ਅੱਠ ਨੌ ਮਹੀਨੇ ਰਹਿ ਗਏ ਇਹਨਾਂ ਦੇ ਜੀ।
ਹਾਂਜੀ ਹਾਂਜੀ,
ਗਰੀਬ ਬੰਦੇ ਹਰੇਕ ਵਿਚਾਰਾ ਮਾੜਾ ਮੋਟਾ ਮਸਲਾ ਇਹਨਾਂ ਦਾ ਹੱਲ ਕੀਤਾ ਜਾਵੇ।
ਠੀਕ ਹੈ ਜੀ,
ਜਲਦੀ ਜਲਦੀ ਜਿਹੜੇ ਪਰਚੇ ਪੁਰਚੇ ਨੇ ਰੱਦ ਕੀਤੇ ਜਾਣ।
ਰੱਦ ਕੀਤੇ ਜਾਣ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਾਡੀ ਤਾਂ ਇਹੀ ਮੰਗ ਆ ਵਿਚਾਰਿਆਂ ਦੀ, ਹਰੇਕ ਦੇ ਬੱਚਾ ਪਰਿਵਾਰ ਆ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਜਿਹੜਾ ਆ ਮੁਲਾਜ਼ਮ ਜਿਹੜਾ ਸੰਘਰਸ਼ ਕਰ ਰਹੇ ਨੇ, ਤੁਸੀਂ ਕਿਵੇਂ ਮੰਨਦੇ ਹੋ ਉਹਨੂੰ ਲੈ ਕੇ?
ਸੰਘਰਸ਼ ਚ ਆਪਦੀ ਚੰਗੀ ਖਾਤਰ ਹੀ ਕਰਦੇ, ਗਾਂਹ ਭਵਿੱਖ ਖਾਤਰ ਕਰਦੇ, ਬੱਚਿਆਂ ਖਾਤਰ ਕਰਦੇ ਆਪਦੇ ਜੀ।
ਠੀਕ ਹੈ ਜੀ, ਠੀਕ ਹੈ,
ਜੇ ਹੁਣ ਇਹਨਾਂ ਵਿਚਾਰਿਆਂ ਨੂੰ ਕੋਈ ਮਸਲਾ ਹੱਲ ਹੀ ਨਾ ਹੋਊ ਨਾ, ਗਾਂਹ ਉਤਲੇ ਪਰਚੇ ਹੋਊਗੇ ਜੀ।
ਅੱਛਾ ਜੀ,
ਤਨਖਾਹ ਇਹਨਾਂ ਦੀ ਜਿਹੜੀ ਆਉਂਦੀ ਸੱਤ ਅੱਠ ਹਜ਼ਾਰ ਤਨਖਾਹ ਆਉਂਦੀ ਹੈ, ਕਮਿਸ਼ਨ ਕੋਸ਼ ਨੂੰ ਵਿਚਾਰਿਆਂ ਦਾ ਮਾੜਾ ਮੋਟਾ ਆਏਗਾ ਜੀ।
ਠੀਕ ਹੈ ਜੀ, ਠੀਕ ਹੈ,
ਜੋ ਓਵਰ ਟਾਈਮ ਆ ਜੀ, ਉਹ ਪਰਚੇ ਪੁਰਚੇ ਹੋ ਗਏ, ਇਹਨਾਂ ਦੇ ਰੱਦ ਕੀਤੇ ਜਾਣ ਤੇ ਗਾਂਹ ਮਸਲਾ ਵਿਚਾਰਿਆਂ ਦਾ ਹੱਲ ਕੀਤਾ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਆ ਇੱਧਰ ਆ ਮੋਗੇ ਤੋਂ ਜਾਣ ਵਾਲੀਆਂ ਜਿਹੜੀਆਂ ਬੱਸਾਂ ਜਿਹੜੀਆਂ ਚੱਲਦੀਆਂ।